ਸਾਰੇ ਭਰਾਵਾਂ ਨੂੰ। ਲਓ ਸੱਜਣੋ, ਕਰਦੇ ਹਾਂ ਵਲੌਗ ਦੀ ਨਵੇਂ ਸਿਰੋਂ ਸ਼ੁਰੂਆਤ। ਤੇ ਆਪਾਂ ਚੱਲੇ ਹਾਂ ਮੇਰਾ ਵੀਰ ਅੱਜ ਏਜੰਸੀ 'ਚ ਨਵਾਂ tractor ਲੈਣ, ਤੇ ਦੇਖਦੇ ਹਾਂ ਮਹਾਰਾਜ ਦੀ ਘੜੀ ਨੂੰ ਕਿਹੜਾ ਲੈਂਦੇ ਆ ਫਿਰ। ਲੈ ਫਿਰ ਉੱਥੇ ਜਾ ਕੇ ਮਿਲਾਂਗੇ ਹੁਣ ਤੁਹਾਨੂੰ ਆਪਾਂ।
ਜਨਾਬ ਚੰਗਾ ਤਗੜਾ
ਲੈ ਵੀ ਬੰਦੇ ਵੇਖ ਲਓ, tractor ਲੈਣ ਚੱਲੇ ਨੇ ਇਹਨੇ। ਅਜੇ ਦੋ ਅੱਗੇ ਬੈਠੇ ਨੇ, ਇੱਕ ਆ ਬੈਠਾ ਸਿਰ ਦੀਂਦਾ ਪਿਆ ਕੱਲਾ।
ਇੱਧਰ ਮੂੰਹ ਕਰ ਮਾੜਾ ਜਿਹਾ ਵੀਡੀਓ।
ਬੁਲਾਓ ਬੰਦ।
ਮੈਂ ਕਹਿੰਦੇ ਸੀ ਨਾ ਰੁਪਈਏ ਹੁਣ ਲੱਭੇ ਸੀ ਨਾ ਉਹਨਾਂ ਦਾ।
ਫਿਰ ਮੁੜ ਗਿਆ ਵੀ
ਜਸ਼ਨ ਹੀ ਨਹੀਂ ਆਇਆ ਜੇ। ਤੇ ਚਾਹ ਨਾ ਬਣਾ ਲਈ ਹੋਵੇ ਉਹਨੇ। ਆਹ ਮੁੰਡਾ ਸਕੂਲੋਂ ਲਿਆ ਵੀ।
ਲੈ ਲਿਆ ਵੀ, ਲੈ ਲਿਆ।
ਪੇਪਰ ਦਾ ਚਾਹ ਇਹਨਾਂ ਇਹਨੇ ਪੇਪਰ ਛੱਡਤਾ ਅੱਧਾ।
ਪੇਪਰ ਦਿੱਤਾ ਨਹੀਂ ਹੁਣ?
ਅੱਧਾ ਛੱਡਤਾ।
ਹਾਂ,
ਹੋਰ ਇਧਰ ਮੂੰਹ ਨੇੜੇ ਕਰ ਮਾੜਾ ਜਿਹਾ, ਆਉਂਦਾ ਨਹੀਂ ਪਿਆ।
ਨਹੀਂ ਆਸਾ ਪੂਰਾ ਮੂੰਹ ਦਿਆ।
ਹਾਂ, ਨਹੀਂ ਪੂਰਾ ਨੂਰ ਤੇ
ਖੁਸ਼ ਪੂਰਾ ਮੁੰਡਾ।
ਹੋਰ
ਲਾ ਫੋਨ ਮੁੰਡੇ ਨੂੰ ਜਾ ਗਿਆ।
ਯਾਰ, ਉਹ ਉੱਥੇ ਗੱਲੀ ਲੱਗਾ ਆ।
ਫੋਨ ਲਾ।
ਕੌਣ?
ਮੈਂ ਜਾਵਾਂਗਾ ਗਾਂ। ਉਹਨੂੰ ਕਿਹਾ ਆ ਜਾ ਨਾ।
ਉਹ ਨਹੀਂ ਪੁੱਛਦੇ, ਟੋਲ ਤੇ ਨਹੀਂ
ਟੋਲ ਪਲਾਜ਼ੇ ਨੂੰ ਕੁਛ ਨਹੀਂ ਹੁੰਦਾ, ਟੋਲ ਪਲਾਜ਼ਾ ਜਾਣਦੇ ਸਿੱਧਾ।
ਲੈ ਲਾਂਗੇ ਪੰਜਾਹ ਰੁਪਏ ਨਾਲ, ਸੱਚ ਆਪਾਂ ਲੋਕਲ ਆ।
ਪੁੱਛਦੇ ਆਪਾਂ ਨੂੰ, ਜਾਣ ਤੇ ਨਹੀਂ ਪੁੱਛਦੇ ਗੇ।
ਬਸ ਥੱਲੇ ਉਤਰੋ ਤੁਸੀਂ, ਆ ਜਾਓ ਹੁਣ।
ਪਰਦਿਆਂ ਦੀ ਬਣਾ ਵੀਡੀਓ।
ਆਏ ਬੰਦੇ ਉਤਰਦੇ ਪਏ ਨੇ, ਪੁੱਛੋ ਵੀ। ਲੈ ਵੀ ਜੱਟੋ, ਅੱਜ ਹੋਣਗੀਆਂ ਪਾਲਟੀਆਂ। ਆ ਜਾ ਥੱਲੇ ਕਰੀ, ਅਜੇ ਨਹੀਂ ਚੱਲ ਜਾਣਾ। ਹੈਂ, ਪਸੰਦ ਜਿਹੜਾ ਮਰਜ਼ੀ ਕਰੋ ਹੁਣ ਜੇ ਤੁਹਾਡੇ।
ਇੱਕ ਇਧਰ ਮਗਰ ਖਲੋਤਾ, ਇਹ ਵੇਖੋ। ਉਹ ਆਪਣਾ ਜਿਹੜਾ ਸੀ ਉਹ ਕਿੱਥੇ ਖੜਾ ਹੈ? ਉਹ ਥੱਲੇ ਆ। ਆ ਵੇਖ ਖਲੋਤਾ।
ਕਿਹੜਾ? ਅੱਛਾ, ਜਿਹੜਾ ਇਹ ਪਸੰਦ ਕੀਤਾ ਹੈ। ਹਾਂ, ਉਹਦਾ ਕਿੰਨਾ ਕੁ ਫਰਕ ਹੈ?
ਉਹ ਤਾਂ ਕਰਦੇ ਨਾ ਗੱਲ।
ਬਾਹਰ ਨਹੀਂ
ਅੱਛਾ ਜੀ,
ਆ ਇਹ ਆਪਣਾ ਤਾਂ
ਆਪਾਂ ਕਿਹੜਾ ਆ ਵੇਖਿਆ
ਆ ਵੇਖ ਕੇ ਗਏ।
ਤੇ ਗੁੱਲਾ ਹੀ ਨਹੀਂ ਹੈਗਾ। ਠੀਕ ਹੈ ਹੁਣ ਬੰਨ ਤੇ ਬੰਨ ਨਾ ਪ੍ਰਾਈਸ ਵੇਖ ਲੈ।
ਮੈਂ ਨਾ ਆ ਜਾ ਫਿਰ, ਬਣ ਜਾਏਗਾ, ਬਣ ਜਾਏਗਾ ਪੂਰਾ ਕੰਮ। ਚਲੋ ਕਰੀਬ ਅੰਦਰੋਂ ਆ ਜਾਓ, ਚਾਹ ਬਣੀ ਨੂੰ ਕਿਹਾ ਪਿਆ ਦੂ ਪਹਿਲਾਂ।
ਉਹਨੂੰ ਮੈਂ ਮਿੰਤ ਤਰਲਾ ਕਰਾਂ ਕਰਾਈ ਇਧਰ ਕਰੀ ਮੜਾ ਵੰਡ ਗਿਆ ਤੇ ਮੜਾ ਕੱਟ ਦੇ ਪਹਿਲਾਂ ਤੁਹਾਡਾ।
ਵਧੀਆ ਆਇਆ
ਚੱਲ ਠੀਕ, ਕੋਈ ਨੀ, ਮੈਂ ਕਰਦਾ ਕਰਦਾ ਫੇਰ ਕਰਦਾ।
ਆਹੋ ਹਲ।
ਨਹੀਂ ਨਹੀਂ, ਇਹ ਨਹੀਂ ਲੈਣਾ ਯਾਰ, ਇਹਨੇ ਪੈਸੇ ਨਹੀਂ
ਚਲੋ ਇੱਕ ਵਾਰੀ ਅੰਦਰ ਚਲੋ।
ਇਹ ਵੱਡੇ ਪੈ ਜਾਣੇ ਆ, ਤੂੰ ਆਰਡਰ ਮਾਰ।
ਲੈ ਵੀ ਅੰਦਰ ਵੀ ਖੜੇ ਜੱਟੋ ਇਹਦੇ ਨਾਲ ਦੀ ਸੱਠ ਪਝੱਤਰ ਸੱਤ ਸੌ ਪੰਜਾਹ ਪਝੱਤਰ।
sonalika ਕਿਹੜਾ
ਆ ਆਉਂਦਾ ਪਸੰਦ ਕੋਈ ਤੇ ਕੋਈ ਨਹੀਂ ਹੈ ਜੀ। ਕਿੱਧਰ ਬਹਿ ਗਏ?
ਭਾਈ ਉਹ ਵੱਡਾ ਹੀ ਆ ਨਾ ਉਹ।
ਹਾਂ, ਕਿਹਨੂੰ ਹੱਥ ਪਾਉਂਦੇ ਪਏ ਨੇ ਇਹਨੂੰ?
ਹਾਂ, ਉਹ ਇਹਦੇ ਵੇਂਦੇ।
ਲੈ ਵੀ ਆਹ ਪਸੰਦ ਕਰਦੇ ਜੱਟੋ, ਲੱਗ ਜਾਂਦਾ ਪਤਾ ਕਿੰਨੇ ਦਾ ਨਿਕਲਦਾ। ਕਿਉਂ ਭਾਈ, ਉਹ ਖੜਾ ਜਿਹੜਾ?
ਜਾ ਉਹ ਪਰਲਾ ਜੱਜ ਕਾ ਖਲੋਤਾ।
ਅੱਛਾ ਅੱਛਾ,
ਇਹ ਥੋੜਾ ਯਾਰ, ਇਹ ਆ, ਇਹ ਨਹੀਂ ਆ।
ਇਹ ਥੋੜਾ ਯਾਰ,
ਓਏ ਆ ਇਹ ਭਰਾਵਾ, ਇਹ ਕਾਹਦਾ ਆ?
ਇਹ ਹੈਂਡ ਬ੍ਰੇਕ ਤਾਂ ਆ ਲੱਗੀ ਯਾਰ।
ਹੈਂਡ ਬ੍ਰੇਕ ਯਾਰ।
ਉਹ ਬ੍ਰੇਕ ਬੰਨਣ ਨੂੰ ਏ
ਯਾਰ ਆ ਇਧਰ ਸੁਣ ਮੈਂ rate.
ਯਾਰ। ਤੁਸੀਂ ਉਹਨੂੰ ਸਾਦੋ ਜਿਹਨੂੰ ਪਤਾ ਹੋਵੇ ਉਹਨਾਂ ਨੂੰ। ਉਹਦੇ ਨਾਲ ਦਾ ਇੱਕ ਉਹ ਖੜਾ ਆ। ਆ ਨਹੀਂ ਠੀਕ ਸੀ।
ਨਹੀਂ, ਇਹ ਨਹੀਂ।
ਕਿਉਂ, ਇਹਨੂੰ ਕੀ ਪਝੱਤਰ?
ਇਹ ਚੋ ਪਹਿਲੀ ਸੱਤ ਸੌ
ਅੱਛਾ, ਸੱਤ ਸੌ ਪੰਜਾਹ। ਮੈਂ ਪਝੱਤਰ ਅੱਗੇ ਨਹੀਂ ਖੜਾ। ਉਹੀ ਤੇ ਆ ਵੀ ਚੰਗਾ।
ਇਹ ਵੀ ਸੱਤ ਸੌ ਪੰਜਾਹ ਹੀ ਹੈ ਨਾ?
ਇਹ ਪੰਜਾਹ ਹੀ, ਇਹ ਵੀ ਆਹ ਦੇਣ ਲੱਗ ਪਏ ਜਾਲੀ ਉੱਤੇ ਹਨਾ। ਇਹ ਗਰਮ ਗੁਰਮ ਨਾ ਹੀ ਹੁੰਦਾ ਐਵੇਂ, ਹਵਾ ਉਹ ਪੈਂਦੀ ਰਹਿੰਦੀ ਉੱਤੋਂ ਨਾਲੇ।
ਇਹ ਜੀ ਚੱਲਦੀ ਇਹਦੀ ਲਾਈਟਾਂ ਦਾ ਕਰਤਾ।
ਆ ਲਿਆ। ਨਹੀਂ, ਇਹ ਤਾਂ ਵੈਸੇ
ਇਹ ਤਾਂ ਵੇਂਹਦੇ ਪਏ ਨੇ। ਚਲੋ,
ਇਹ ਵੀ ਵੈਸੇ ਜ਼ੋਰ ਹੈ ਤੇ ਸੱਠ ਨਾਲ ਜ਼ਿਆਦਾ ਲਾਉਂਦਾ।
ਜ਼ੋਰ ਬੜਾ ਤਗੜਾ ਹੈ, ਤਗੜੇ ਨੇ।
ਇਹ ਪੰਜਾਹ ਹੈ।
ਤੇ ਖਰਚਾ ਵੀ ਉਹਦਾ ਇਹਦਾ ਘੱਟ ਉਹਦੇ ਨਾਲ।
ਉਹਦਾ ਤੇਲ ਖਰਚਾ ਵੀ ਜ਼ਿਆਦਾ ਨਾ ਵੱਡੇ ਦਾ।
ਚੌਦਾਂ ਦੇ ਆ, ਚੌਦਾਂ ਦੇ ਆ, ਸੋਲਾਂ ਸੋਲਾਂ ਦੇ ਟਾਇਰਾਂ 'ਚ
ਨਹੀਂ, ਸੋਲਾਂ ਹਜ਼ਾਰ।
ਮੈਂ ਤਾਂ ਵੇਖ ਲਈ।
ਐਡਾ ਮਾੜਾ ਵੀ ਨਹੀਂ ਹੈਗਾ।
ਸਹੀ ਸਹੀ ਸਹੀ।
ਚਲੋ ਜੀ,
ਹੋਰ ਵੀ ਫੋਨ ਲੈਣਾ ਹੁਣ?
ਆ ਵੀ ਆ ਦੇ ਫਿਰ ਨਾ ਬਦਲਣਾ ਪੈ।
ਉਹ ਭੱਜ ਭੱਜ ਪੈਂਦੇ ਫੋਰ ਬਾਈ ਫੋਰ ਨੂੰ ਪਏ ਨੇ।
ਲੈ ਜਾਓ ਫੋਰ ਬਾਈ ਫੋਰ ਫਿਰ
ਆ ਬਾਅਦ ਚ ਫਿਰ ਇਹ ਪੂਰੀ ਯਾਰ ਖਾਣਾ ਸਾਲ ਦੇ ਨੂੰ ਬਦਲਣਾ ਪੈ।
ਲੈ ਜਾ। ਹੋਰ ਦੱਸ ਭਰਾ ਮਾਰ ਚੱਲ।
ਨਹੀਂ, ਪਹਿਲਾਂ ਕਰ ਨਹੀਂ ਐਵੇਂ ਨਹੀਂ ਮਾਰਦੇ ਪਹਿਲਾਂ।
ਮੈਂ ਵੀ ਦੱਸਦਾ ਵੀ ਪੱਚੀ ਹਜ਼ਾਰ ਰੁਪਏ ਤੈਨੂੰ ਪਹਿਲੇ ਹਲੇ ਬੱਚਾ ਤੈਨੇ। ਹੋਰ ਦੱਸ।
ਇਹ ਨਹੀਂ, ਬੱਚੀ ਨਹੀਂ।
ਕੀ rate ਕੀ ਹੁੰਦਾ?
rate ਉਹਦਾ ਸਵਾ ਦਸ ਲੱਖ ਰੁਪਈਆ ਜੀ।
ਸਵਾ ਦਸ ਲੱਖ।
ਹਾਂਜੀ।
ਹਾਂ, ਇਹ ਕਿੰਨੀ ਆਪਣੇ ਕਿੰਨੀ ਹੁੰਦੀ ਆ?
ਇੰਜਨ ਸੇਮ ਹੀ ਆ।
ਅੱਛਾ ਅੱਛਾ, ਆ ਉਹ ਹੀ ਚੀਜ਼ ਹੈ ਨਾ।
ਠੀਕ ਆ ਜੀ। ਸੰਤਾਲੀ ਸੌ ਸੱਤ ਸੀਸੀ ਇਹ ਆ, ਸੰਤਾਲੀ ਉਹ ਹੀ ਸੀ, ਸਿਰਫ ਆ ਹਿੱਸੇ ਦਾ ਫਰਕ ਹੋਊਗਾ।
ਇਹ ਤੇਰਾ ਫਰਕ, ਇਹ ਵੀ ਸੰਤਾਲੀ ਹੈ।
ਇਹ ਵੀ ਸੰਤਾਲੀ ਸੌ ਸੱਤ ਸੀਸੀ, ਉਹ ਵੀ ਸੰਤਾਲੀ ਸੌ ਸੱਤ ਸੀਸੀ।
ਚੀਜ਼ ਉਹ ਹੀ।
ਚੀਜ਼ ਉਹ ਸਿਰਫ ਆ ਹਿੱਸੇ ਦਾ ਤੇ ਹਾਂ, ਨਹੀਂ ਆ ਸ਼ਾਫਟ ਤੇ ਹਿੱਸਾ ਫੋਰ
ਬਾਹ ਕੱਲੇ ਜੋ ਪੀਟੀਓ ਦਾ ਹੀ। ਹਾਂ,
ਉਹ ਹਿੱਸੇ ਦਾ।
ਬਾਈ ਫੋਰ ਇਹ ਫਰਕ ਆ, ਇਹ ਫਰਕ ਆ।
ਨਹੀਂ ਨਹੀਂ, ਬਾਵਾ ਹੀ ਫਰਕ। ਯਾਨੀ ਇੰਨਾ ਚਾਰੇ ਜ਼ੋਰ ਲਾਈ ਜਾਂਦੇ, ਉਹ ਦੋ ਲਾਈ ਜਾਂਦੇ।
ਹਾਂ, ਇਹ ਜੋ ਹੈ।
ਇਹ ਵੀ ਇਹ ਵੀ ਪੈਂਹਠ ਹਾਊਸ ਪਾਵਰ।
ਸੰਤਾਲੀ ਸੌ ਸੱਤ ਸੀਸੀ ਇੰਜਣ ਆ, ਅਸੀਂ ਸਾਥੀ ਕਹਿ ਕੇ ਵੇਚਦੇ ਆ ਜੀ।
ਅੱਛਾ।
ਠੀਕ ਹੈ ਜੀ, ਕਾਪੀ ਤੇ ਸੀਸੀ ਲਿਖੀਂਦੀ ਆ ਜਾਂ ਉਹ ਕਿਲੋ ਵਾਟ ਲਿਖੀਂਦੀ ਆ। ਉਹ ਆਰਸੀਆਂ ਦਾ ਤੁਹਾਨੂੰ ਪਤਾ ਵਾ ਅੱਜ ਕੱਲ੍ਹ ਉਹ ਬਣਦੀਆਂ ਕਿਲੋ ਵਾਟ ਲਿਖੀ ਕੇ। ਕਿਲੋ ਉਹ ਨਾ ਹੁੰਦਾ ਇੱਕ ਪੈਰਾਮੀਟਰ ਉਹਨਾਂ ਗਵਰਨਮੈਂਟ ਨੇ ਲਾਇਆ ਵੀ ਜੇ ਆਰਸੀ ਸੱਠ ਐਚ ਪੀ ਤੋਂ ਉੱਪਰ, ਜਿਹੜਾ ਪੰਜਾਹ ਐਚ ਪੀ ਤੋਂ ਉੱਪਰ ਹੈ ਨਾ, ਉਹ ਸੀ ਆਰ ਟੀ ਇੰਜਨ ਚ ਆਰਸੀ ਬਣੂਗੀ ਬੀ ਐਸ ਸਿਕਸ। ਇਹ ਜਿਹੜਾ ਮੰਨ ਲਓ ਕਿਲੋ ਵਾਟ ਦੇ ਹਿਸਾਬ ਨਾਲ ਪਾ
ਉਹ ਕਿੰਨਾ?
ਉਹ ਵੀ ਸੰਤਾਲੀ ਸੌ ਸੱਤ ਸੀਸੀ।
ਚੀਜ਼ ਇੱਕ ਹੀ ਹੈ, ਸੇਮ ਹੀ,
ਹਾਂ,
ਇੰਜਨ ਗੇਅਰ ਸੇਮ ਆ।
ਬਸ ਉਨਾ ਹੀ ਫਰਕ ਪੈ
ਬਸ ਹਿੱਸੇ ਦਾ ਫਰਕ ਪੈ ਗਿਆ,
ਮਾਰਕਾ ਚੌਵੀ ਦਾ ਹੀ ਹੈ। ਚੌਵੀ ਚੌਵੀ ਜੀ, ਮਾਰਕਾ ਚੌਵੀ ਦਾ ਯਾਰ।
ਗਿਆ।
ਫਰਕ ਤਾਂ ਚੌਵੀ ਦਾ ਹੀ ਹੋਣਾ।
ਸਾਰੇ ਜਿੰਨੇ tractor ਖੜੇ ਆਪਣੇ ਕੋਲ ਸਾਰੇ ਚੌਵੀ ਦੇ ਖੜੇ ਆ। ਪਲੇਟਾਂ ਸਾਰੀਆਂ ਚੌਵੀ ਦੀ, ਪਲੇਟਾਂ ਵੀ ਚੌਵੀ ਦੀਆਂ, ਮੈਨੂਫੈਕਚਰ ਵੀ ਚੌਵੀ ਦੀ।
ਦੂਰੋਂ ਛੋਟਾ ਲੱਗਦਾ ਤੇ
ਕਿਹੜਾ ਛੋਟਾ ਲੱਗਦਾ ਗੁਰੂਆ?
ਨਹੀਂ ਤੇ ਛੋਟਾ ਕਾਹਦਾ
ਇਹ ਤਾਂ
ਲੈ
ਵੱਡੇ ਵੀ ਹੁੰਦੇ ਆ ਜਿਵੇਂ ਉਹ
ਕੁੜੀਆ ਜਹਾਜ਼ ਤਰ੍ਹਾਂ tractor, ਇਹ ਤੇ ਛੋਟਾ ਲੱਗਦਾ ਕਰਮਾਂ ਵਾਲਾ।
ਬਾਅਦ ਬਾਅਦ ਚ ਵੀ ਲੱਗੇ ਉਹਦੇ ਟਾਇਰ ਵੱਡੇ ਉਹਦੇ ਮਗਰ ਦੇ ਖਾਣਾ।
ਓਏ ਉਹਦੇ ਆਹ ਟਾਇਰ ਜਿਹੜਾ ਉਹਨੂੰ ਪਹਿਲਾਂ ਦਿੱਤਾ ਨਾ,
ਉਹ ਨਹੀਂ ਨਹੀਂ, ਅਠਾਰਾਂ ਦੇ ਨਹੀਂ ਹੁੰਦੇ। ਅਠਾਰਾਂ ਦੇ ਆ। ਉਹ ਨਹੀਂ ਭਰਾਵਾ, ਤੂੰ ਵੇ ਆਹ ਵੇ ਖੜਾ ਕੋਲ ਹੀ।
ਓਏ ਉਹਦੇ ਨਾਲ ਨਾਲ ਖੜੇ ਆ ਉਹ ਪਰਲੇ, ਜਿਹੜੇ ਉਹਨੇ ਪਹਿਲਾਂ ਦਿੱਤਾ ਨਾ ਉਹਦੇ ਏਡੇ ਏਡੇ ਟਾਇਰ ਸੀ ਹੈਗੇ।
ਆਹੋ, ਉਹਦੇ ਜਿਹੜੇ।
ਹੁਣ ਵਾਲੇ ਤੇ ਵੱਡੇ ਆ, ਇਹ ਹੈਗੇ
ਹਾਂ,
ਆਲੇ ਦਾ ਬਾਰਾਂ ਦੇ ਹੈਗੇ।
ਨੌ ਦੇ।
ਨੌ ਪੰਜਾਹ ਚੌਵੀ ਨੇ।
ਆਹ ਠੀਕ ਹੈ ਯਾਰ।
ਮਾੜਾ ਤੇ ਇਹ ਵੀ ਨੀ ਗਾ,
ਆਹ ਸਹੀ ਹੈ ਨਾ ਚੀਜ਼?
ਹਾਂ ਠੀਕ ਹੈ।
ਮਾੜਾ ਤੇ ਇਹ ਵੀ ਨੀ ਗਾ।
ਹਾਂ, ਵਧੀਆ ਚੀਜ਼ ਏ।
ਤੂੰ ਕੰਮ ਕੀ ਲੈਣਾ
ਆਪਾਂ ਤਾਂ ਕਿਰਾਏ ਤੇ
ਉਹਦੇ ਕਿਰਾਏ ਤੇ? ਚੁੱਪ ਕਰੇ ਮੈਂ
ਜਾਂ ਮਾੜਾ ਮੋੜੇ ਨਾਲ ਸੁਪਰ ਸੀਡਰ ਕਿਤੇ ਉਹ ਬਣਾ ਬਣੂ ਲਿਆ
ਮੈਂ ਨਾ ਮਾੜਾ ਮੋੜ ਛੱਡ ਕੇ ਭਾਵੇਂ ਦਿਨ ਭਰ ਰਾਹ ਚਲਾਈ ਜੀ, ਦਿਨ ਪੋਰ ਰਾਹ ਚਲਾਈ ਜੀ, ਹਾਂ ਦਿਨ ਭਰ ਰਾਹ ਚਲਾਈ ਜੀ।
ਬਸ। ਉਹ ਇਹਨਾਂ ਮੈਂ ਤਾਂ ਅੱਗੇ ਹਨਾ ਸਗੋਂ ਸਹੀ ਉਹਦੇ ਨਾਲ।
ਆਪਾਂ ਨੂੰ ਫਿਰ ਆਹੀ ਠੀਕ ਏ।
ਉਹ ਤਾਂ ਜਿੱਥੇ ਜ਼ਿਆਦਾ ਕੰਮ ਕੁਮ ਲੈਣਾ ਹੋਵੇ ਫੇਰ
ਹਾਂ ਚਲੋ ਵੇਖ ਲਓ ਚਲਾ ਕੇ ਇਹਦੀ।
ਇਹਦੀ ਹੈ ਕਿ ਦੂਜੇ ਦੀ?
ਇਹਦੀ ਹੈ। ਚਲਾ ਕੇ ਵੇਖੋ ਇੱਕ ਵਾਰੀ।
ਚਲਾ ਕੇ ਵੇਖ ਲਾ ਵਾਲਾ
ਸਾਈ ਨਾ, ਹੌਲੀ ਹੌਲੀ ਸਾਈ ਨਾ। ਬਹਿ ਜਾ ਕੋਈ, ਬਹਿ ਜਾ। ਹਾਂ, ਫੇਰ ਪਿਆ ਨਹੀਂ ਅਜੇ, ਬਸ ਠੀਕ ਹੈ। ਅੱਗੇ ਅੱਗੇ ਹੌਲੀ ਹੌਲੀ ਜਾਣ ਦੇ ਬਾ।
ਬਹੁਤ ਵਧੀਆ ਹੈ।
ਉਹਦਾ rate ਹੈਗਾ ਦੂਜੇ ਦਾ?
ਉਹਦਾ ਸ- ਇਹਦਾ ਸਵਾ ਦਸ ਮੰਗਦੇ ਆ।
ਅੱਛਾ, ਉਹਦਾ ਕੀ rate ਹੈ?
ਉਹਦਾ ਅੱਠ ਨੱਬੇ।
ਅੱਠ ਨੱਬੇ। ਫਰਕ ਕਿੰਨਾ ਕੁ ਪੈਂਦਾ ਪਿਆ?
ਫਰਕ ਤਾਂ ਮਾਨਤਾ ਨਹੀਂ ਆ, ਇਹਦੇ ਚ ਵੀ ਹੋ ਜਾਊਗਾ, ਉਹਦੇ ਚ ਵੀ ਕੀਤਾ ਭਰਾ ਦਾ।
ਅੱਠ ਨੱਬੇ ਬਾਕੀ ਰਹਿ ਗਿਆ।
ਜੇ ਅਗਾਂਹ ਤੋਰਨਾ ਨਾ ਇਹਨੂੰ ਅਗਾਂਹ ਕਰ ਦੇ। ਤੂੰ ਫੜ ਚਲਾ ਕੇ ਇੱਧਰ ਨਾਲ ਬੈ।
ਓਏ ਇੱਕ ਇਹਨੂੰ ਮਾੜਾ ਕਹਿ ਰਿਹਾ ਤੂੰ ਕਰਦਾ ਦਾ।
ਨਹੀਂ ਯਾਰ, ਤੂੰ ਚਲਾ ਵੀਰ, ਮੈਂ
ਕੋਈ ਚਲਾ ਲਓ।
ਆ ਮੋਟਰਸਾਈਕਲ ਪਾਸੇ ਕਰ।
ਇਹ ਲੰਘ ਜਾਣਾ।
ਚੱਲ ਅਸੀਂ ਮਾਰ ਕੇ ਟਰਾਈ।
ਇਹਨੂੰ ਚਲਾਉਣ
ਸਾਈਡ ਹੀ
ਰਾਜਾ। ਧਿਆਨ ਨਾਲ ਹੌਲੀ ਨਹੀਂ ਜਾਣ ਤੇ ਚੱਲ। ਇਹ ਤਾਂ ਫਿਰ ਬਲਾ ਹੀ ਏ।
ਇਹ ਫੱਬਦਾ ਵੀ ਹੈਗਾ ਨਾ।
ਲੈ।
ਹਨਾ।
ਇਹ ਤਾਂ ਚੀਜ਼ ਫਿਰ ਵੱਖਰੀ ਏ।
ਨਾਲੇ ਚਾਰ ਰੁਪਏ ਦਾ ਚਾਰ ਰੁਪਏ।
ਬੈਗ ਲਾ ਇੱਥੇ ਡੱਕ ਦੇ। ਠੀਕ ਹੀ ਅਜੇ ਹੀ ਠੀਕ ਜੇ ਹੀ।
ਠੀਕ ਹੈ tractor.
ਪਹਿਲਾਂ ਸਲਾਹ ਕਰੋ ਯਾਰ ਇੱਕ ਵਾਰੀ।
ਪਹਿਲਾਂ ਸਲਾਹ ਕਰ ਲੈ ਜਾਣੇ ਬੰਦੇ ਆ।
rate ਤੈਨੂੰ ਦੱਸਦਾ, ਗੱਲ ਮੁੱਕੀ ਖੜਾ ਛੁੱਟਾ ਇੱਥੇ ਕੋ ਫਰਕ ਐਡਾ ਉਂਝ ਕੋਈ ਨਹੀਂ ਹੁਣ ਰਹਿ ਗਿਆ।
ਜਾਲੀ ਉਹ।
ਪਰ ਜੇ ਮੰਨ ਲਾ ਵੀ ਉਹ ਲਵਾਂਗੇ ਤੇ ਫਿਰ ਕੋਈ ਜੋ ਸਾਰਾ ਨੂੰ ਸੰਦ ਵੱਡਾ ਲਿਆ।
ਹਾਂ ਬਸ ਆ ਹੀ ਚੱਕਰ।
ਆ ਯਾਰ, ਚੁੱਪ ਘੱਟ ਕਰਕੇ ਲੈ।
ਹੈ।
ਆਹ ਫਾਇਦਾ।
ਅੱਠ ਦੇ ਫਰਕ ਹੈ।
ਆਹੋ, ਨਹੀਂ ਮੰਨ ਲਾ ਵੀ ਜੇਗਾ ਸੁਪਰ ਸੀਡਰ ਲਿਆ ਨਾ, ਸੁਪਰ ਸੀਡਰ ਗੇੜ ਲੇਗਾ ਉਹ।
ਇੱਕ ਵੀਹ ਦਾ ਫਰਕ।
ਕਿਹੜਾ?
ਕਿਹੜਾ ਉਹ ਆ ਖੜਾ ਹੈ ਤੇਰੇ ਕੋਲ
ਇਹ ਨਾ ਜਦ ਮਾੜਾ ਮੋਟਾ ਚਕੀ ਜੋ ਹੋਰ ਨਹੀਂ ਚੱਕਰ ਗੇਟ ਦਾ।
ਇਹਨੇ ਇਹਨੇ ਜਗੀਜਣਾ ਇਹਨੇ ਤੇ ਫਿਰ
ਪਾਵਰ ਦੇ।
ਗੱਡੀ ਚੋਂ ਲਿਆ।
ਉਹਨੇ ਪੋਲੋ ਦੇ ਪਾ ਦੇ ਟਾਇਰ।
ਪੁੱਛਣ ਵੇਲੇ ਟਾਇਰ।
ਆ ਟਾਇਰ ਤੇ।
ਟਾਇਰ ਬਾਈ ਪੋਲੋ ਦੇ ਆਂਦੇ ਨੇ।
ਟਾਇਰ ਇਹ ਹੀ ਹੈ ਮੰਨਦੇ ਆਪਣੇ।
ਆ ਬਦਲ ਦੇ ਯਾਰ।
ਪੋਲੋ ਦੇ ਆਂਦੇ ਨੇ।
ਚਾਚਾ, ਸੈੱਟ ਨਹੀਂ ਹੋਣੇ ਫਿਰ, ਸੈੱਟ ਖਰਾਬ ਹੋ ਜਾਣੇ ਚਾਰੇ।
ਚਾਰੇ ਹੀ ਇਹਦੇ।
ਉਹ ਖਸਮਾ ਤੂੰ ਐਮ ਆਰ ਛੱਡ ਕੇ
ਓਏ ਉਹ ਮੈਂ ਤੇ ਆਖਿਆ ਸੀ ਆਹ ਨਹੀਂ ਆ ਇਹ।
ਮਗਰਲੇ ਬਦਲਦੇ।
ਟਾਇਰ tractor ਹੋਰ ਖੜਾ ਕੋਈ?
ਇੱਕ ਤਾਂ ਜਿਹੜੇ ਟਰੈਕਟਰਾਂ ਦੇ ਟਾਇਰ ਹੁੰਦੇ ਆ ਨਾ, ਨੰਬਰ ਸਾਰੇ ਆਨਲਾਈਨ ਸਾਰੇ ਟਾਇਰ ਨੰਬਰ ਸਾਰਾ ਕੁਝ ਇਹ ਚੜੇ ਹੈਗੇ।
ਹੋਰ ਖੜਾ ਕੋਈ ਇਹਦਾ ਪੀਸ?
ਕੱਲ ਨੂੰ ਵਾਰੰਟੀ ਗਰੰਟੀ ਇਹਨਾਂ ਨਾਲ ਹੋਣੀ ਹੈਗੀ ਆ। ਅਸੀਂ ਅਸੀਂ ਮੰਨ ਲਾ ਚਲੋ ਸੈੱਟ ਖਰਾਬ ਹੋਊਗਾ, ਇਸ tractor ਦਾ ਵੀ ਹੋਊਗਾ, ਉਹਦਾ ਵੀ ਹੋਊਗਾ, ਮੂਹਰਲੇ ਤਾਂ ਐਮਆਰ ਦੇ ਰਹਿ ਜਾਣੇ ਆ, ਲਾ ਕੇ ਪਵਾ ਦਿਆਂਗੇ ਪੋਲੋ ਦੇ, ਪਰ ਕੱਲ ਨੂੰ ਵਾਰੰਟੀ ਨਹੀਂ ਦੇਣੀ ਕੰਪਨੀ ਨੇ ਟਾਇਰ ਦੀ, ਉਹ ਤੁਹਾਡੀ ਆਪਦੀ।
ਜੋ ਟਾਇਰ ਲੱਗੇ tractor ਨੂੰ। ਤੇਰਾ ਵੀ tractor ਭੈੜਾ ਲੱਗੂਗਾ, ਦੋ ਹੋਰ ਦੋ ਹੋਰ।
ਓਏ ਆਹੋ, ਦੋ ਦੋ ਬਦਲੇ ਬਦਲੇ ਹੋ ਜਾਣੇ ਆ, ਦੋ ਅਗਲੇ ਆ।
ਐਮ ਆਰ ਤੋਂ ਉੱਪਰ ਤੱਕ ਟਾਇਰ ਹੀ ਹੈ ਨਹੀਂ।
ਹੁਣ ਸੈੱਟ ਹੀ ਸਾਰਾ ਐਮ ਆਰ ਫੜਨ ਨੂੰ ਚੜਿਆ ਆ।
ਸਾਡੇ ਤਾਂ ਅੱਗੇ ਪੋਲੋ ਤੇ ਚੱਲਦਾ ਪਿਆ ਘਰੇ।
ਤੂੰ ਨਾ ਕਿਸੇ ਕੋਲੇ ਵੀ ਗੱਲ ਕਰ ਲਾ।
ਨਾਲੇ ਦੂਜੇ ਨਾ ਟੌਪ ਦੀ ਸ਼ਕਤੀ ਲੈ
ਪਾਉਂਦੇ ਆ ਟਾਇਰ ਐਮ ਐਮ
ਇਹਦੀ ਕਸਾਈ ਜ਼ਿਆਦੀ ਨਹੀਂ ਥੋੜੀ ਜੀ?
ਐਮ ਆਰ ਦੀ ਜੇ ਐਮ ਆਰ ਤੇ ਯਾਰ ਮੈਂ ਨਾ ਇੱਕ ਨੰਬਰ ਦੇ ਟਾਇਰ ਐਮ ਆਰ ਚੱਲਣ ਡਿਆ।
ਇਹਦੇ ਨਾ ਐਮ ਆਰ ਕੁਆਲਟੀਆਂ ਆਉਂਦੀਆਂ, ਇਹ ਜਿਹੜੀ ਨਾ ਸ਼ਕਤੀ
ਉਹ ਪੀਣੀ ਹੈ ਜੀ।
ਚਾਹ ਲਿਆਉਂਦਾ ਮੁੰਡਾ।
ਲਿਆਉਂਦਾ, ਬਣਾਵੇਗਾ ਫਿਰ, ਬਣਾਉਣ ਬਣਾਉਣ ਗਿਆ। ਕੋਈ ਨਹੀਂ, ਸੈੱਟ ਚੜਿਆ ਉਹਨੂੰ ਚੜਿਆ ਰਹਿਣ ਦੇ, ਐਵੇਂ ਬਦਲਦਾ।
ਯਾਰ ਟੌਪ ਵਾਲੀ ਆ।
ਅਗਲੇ ਦੋ ਹੋਰ, ਪਿਛਲੇ ਹੋਰ।
ਤੁਸੀਂ
ਸਵਾਦ ਜਿਹਾ ਨਹੀਂ ਐਵੇਂ ਆਉਂਦਾ ਕੰਮ ਦਾ। ਉਹਨਾਂ ਦੇ ਵੀ ਡੰਡ ਲੈ ਜੇ ਕਿ ਦੋ ਹੋਰ ਚੜੀ ਫਿਰਨਗੇ ਉਹਨੂੰ।
ਬਾਵਾ ਸਮਾਨ ਹੁਣ।
ਮਾੜਾ ਜਿਹਾ ਨਾ ਥੋੜਾ ਬੜਾ ਮਾੜਾ ਜਿਹਾ
rate ਹਜ ਕਰਾ ਲੈ।
ਥੋੜਾ।
ਇੱਕ ਇੱਕ ਮਿੰਟ, ਤੂੰ ਉਰੇ ਆ ਜਾ।
rate ਤਾਂ ਕਰੀਏ ਜੇ ਤਾਂ ਰਹਿੰਦਾ।
ਮੇਰੀ ਸੁਣ ਗੱਲ।
ਲੈ ਵੀ ਆਹ ਕਿੱਥੇ ਵਾੜਿਆ ਆ ਵੀ? ਤਿੰਨ ਖੜੇ ਨੇ, ਚਾਰ ਥੱਲੇ ਦਾ। ਹੁਣ ਵੇਖ ਲਓ ਇੱਥੋਂ, ਨਹੀਂ ਤੇ ਇੱਥੋਂ ਵੇਖ ਲਓ ਜੇ ਤਾਂ ਇੱਥੋਂ ਪਸੰਦ ਆਉਂਦਾ ਇਹਦਾ ਹੈ।
ਆਹ ਕਢਾਓ ਅਗਲਾ tractor.
ਆ ਜਿਹੜਾ
tractor ਆਹ ਕਢਾਓ ਸਰ, ਆਹ ਕਢਾਓ tractor ਨੂੰ, ਆਹ ਕੱਢਣਾ।
ਕੀ ਯੂ ਕੀ ਯੂ ਪਾ ਕੇ ਆਹ ਟਰੈਕਟਰਾਂ ਦੇ ਯਾਰ ਕੱਢ ਕੇ ਦੇ ਇਹਨਾਂ ਨੂੰ।
ਆਹ ਲੈ ਵੀਰ ਤੇ tractor. ਆਹ ਕੱਢ ਦੇ।
ਉਹ ਰਹਿਣ ਦੇ। ਕਿਹੜਾ?
ਉਹ ਤਾਂ ਘੁਮਾ ਦਾਂਗੇ ਸਾਈਡ ਤੇ। ਨਹੀਂ ਨਹੀਂ, ਆਹ ਕੱਢ ਦੇ tractor.
ਕਿਉਂਕਿ ਉਹ ਰੋਜ਼ ਆਂਦੇ ਕਿ ਬਾਹਰ ਬੂਰ ਖੜਦਾ ਰਹਿੰਦਾ, ਅੰਦਰ ਖੜਾ ਬਈ ਹਿਸਾਬ ਕਿਤਾਬ ਧੁੱਪ ਧੁੱਪ ਦਾ ਸ਼ੋ ਸ਼ੂ ਦਾ ਹਿਸਾਬ ਪੈ ਜਾਂਦਾ। ਚਲ ਕੱਢ ਦੇ ਕੋਈ ਨਹੀਂ, ਆਹ ਕੱਢ ਦੇ, ਕੱਢ ਦੇ ਕੋਈ ਨਹੀਂ, ਇਹ ਕੱਢ ਦੇ ਕੋਈ ਨਹੀਂ।
ਕੱਢ ਦੇ ਫਿਰ।
ਆ ਜਾਂਦੇ ਰਹੀ, ਉਹ ਕਿੱਥੇ ਲਈ ਜਾਂਦੇ ਆ?
ਉਹ ਗਾਂਹ ਕਰਨਾ।
ਅੱਛਾ, ਚਲੋ ਬਾਹਰ।
ਇੱਥੇ ਕਰਨਗੇ ਨਾ।
ਨਾ ਨਾ ਗਾਂਹ ਕਰਕੇ ਲਾਇਆ ਹੁੰਦਾ ਇਸੇ ਕਰਕੇ।
ਆਹੋ, ਇੱਥੇ ਧੋ ਦੇਣਗੇ। ਲੈ ਵੀ ਆ ਜੱਟਾਂ ਨੇ ਲੈ ਲਿਆ ਸਾਨ। ਬਸ ਠੀਕ, ਧੋ ਦੇਣਗੇ ਹੁਣ, ਓਕੇ ਹੀ ਓਕੇ ਹੁਣ।
ਮਾਰ ਦੇ ਕਰਮਾਂ ਨੂੰ ਪਾਣੀ।
ਸਹੀ ਗੱਲ ਈ।
ਬਣਾ ਇਹ ਮਾਰ ਕੇ ਬਾਹਰ।
ਇਹ ਚਮਕਾ ਦੇ ਅਕਰੀ, ਪਤਾ ਲੱਗੇ tractor ਦਾ ਖੜਾ ਆ।
ਚਲਾ ਦੇ ਮੋਟਰ ਮੋਟਰ।
ਬਈ ਪਰ ਵੱਡਾ ਹੀ ਲਵਾਉਣਾ ਇਹਨੂੰ।
ਸਹੀ ਗੱਲ।
ਆ ਚਮਕਾ ਦੇ ਰਹੀ ਨਾ ਕਰੀ। ਲੈ ਕੀ ਫੋਟੋ ਵੀਡੀਓ ਬਣਾਵਾਂ। ਲੈ ਵੀ।
ਬਾਈ ਇਹਦਾ ਰੋਡ ਤੇ ਫੋਰ ਬਾਈ ਫੋਰ ਨਹੀਂ ਲਾਉਣਾ।
ਰੋਡ ਤੇ ਥੋੜਾ ਲੱਗਣਾ।
ਰੋਡ ਤੇ ਕੀ ਕਰਨਾ ਲਾ ਕੇ?
ਨਾ ਬਾਈ ਚਾਂਸ ਲੱਗ
ਕਰੋ ਵੀ ਤਿਆਰੀ ਤੁਰੀ।
ਇੱਥੇ ਲਿਆ ਟੇਬਲ ਆ ਗਿਆ।
ਬੜੀ ਥੱਲੇ ਕਰਦੇ ਸਾਨੂੰ ਮੜੀ ਪਤਾ ਲੱਗਾ ਇੱਥੇ।
ਇਹ ਫੜ ਯਾਰ, ਇੱਥੇ ਆ।
ਓਏ ਆ ਲੈਂਦੇ ਹੋ ਸਾਰੇ ਗਰੁੱਪ ਫੋਟੋ ਖਿਚਾਓ।
ਗੋਰੀ ਦੀ ਤੇ
ਟਾਵਲਿੰਕ ਫੱਟੀ।
ਇੱਕ ਪਾਸੇ ਵਾਲੀ ਉਧਰ ਹੀ ਪੈਣਾ।
ਦੋ ਦੋ ਬੰਨੇ ਪੈ।
ਕਿੱਟ ਚ ਕਿੱਟ ਚ ਕੀ ਕੀ?
ਇਹ ਟੂਲ ਕਿੱਟ।
ਅੱਛਾ।
ਪਿੱਛੇ ਜੈਕ ਵਾਲੇ।
ਨਹੀਂ ਬਾਹਰ ਹੀ ਦੇਣਾ।
ਇਹਦੇ ਚ ਕੀ?
ਇਹਦੇ ਚਾਬੀਆਂ, ਪਾਨੇ, ਪੇਚਕਸ।
ਤੇ ਤੀਜੇ ਤੋਂ ਵੀ ਉੱਤੇ।
ਬਸ ਠੀਕ ਹੈ।
ਕਰ ਲੈ ਵੀਰੇ ਹੁਣ।
ਬਸ ਠੀਕ ਹੈ, ਠੀਕ ਹੈ, ਠੀਕ ਹੈ, ਕੋਈ ਚੱਕਰ।
ਕਿਉਂਕਿ ਹੁਣ ਦੀ ਸਾਡੀ ਗਾਰੰਟੀ ਹੈ, ਬਾਅਦ ਚ ਘੰਟੇ ਦੀ ਕੋਈ ਗਾਰੰਟੀ ਨਹੀਂ ਸਾਡੀ।
ਕਿੰਨਾ ਹੁਣ ਕਿੰਨਾ?
ਆ ਤੀਜੇ ਟੱਕ।
ਤੀਜੇ ਟੱਕ ਦੇ ਉੱਤੇ, ਬਸ ਠੀਕ ਹੈ।
ਠੀਕ ਆ, ਹੁਣ ਚੈੱਕ ਕਰ ਲਓ। ਡੀਜ਼ਲ ਹੈਗਾ।
ਡੀਜ਼ਲ ਤਾਂ ਥੋੜਾ ਬੜਾ ਐਵੇਂ ਹੁੰਦਾ ਵਿੱਚ।
ਜਿਹੜੀ ਚੀਜ਼ ਜੋ ਮਰਜ਼ੀ ਸਾਡੇ ਕੋਲ ਕੰਮ ਕਰਾਉਣਾ, ਅਸੀਂ ਤੁਹਾਡੇ ਨਾਲ, ਸਾਡੇ ਨਾਲ ਨਾਲ ਕੰਮ ਕਰ, ਜਿਹੜਾ ਮਰਜ਼ੀ ਆ ਕੰਮ ਹੋਣਾ ਹੀ।
ਬਾਕੀ ਮੇਰੇ ਟੱਕਾ ਦੋ ਹੀ ਬਣੇ।
ਤੇਲ ਕਿਵੇਂ ਦੇਖੋ ਜਾਈਏ?
ਆ ਦੋ ਟੱਕ ਬਣੇ ਨਾ, ਇਹਨਾਂ ਦੋ ਟੱਕਾਂ ਦੇ ਵਿਚਾਲੇ ਕਿੱਥੇ ਮਰਜ਼ੀ ਰਹੇ, ਠੀਕ ਹੈ। ਇੱਥੇ ਵੀ ਆ ਜਾਵੇ ਤਾਂ ਵੀ ਕੋਈ ਚੱਕਰ ਨਹੀਂ ਹੈ, ਤੋਂ ਥੱਲੇ ਨਹੀਂ ਜਾਣਾ, ਠੀਕ ਹੈ। ਇਸ ਟਾਈਮ ਜਿੱਥੋਂ ਦੇ ਗਿਆ ਉੱਥੇ ਠੀਕ ਹੈ।
ਬਸ ਠੀਕ ਹੈ।
ਆ ਲਓ ਵੀਰੇ ਪ੍ਰਸ਼ਾਦ।
ਤੇ ਆਹ ਆਪਣੇ ਜਿਹੜਾ
ਪ੍ਰਸ਼ਾਦ ਲਾਓ ਵੀ, ਲੱਡੂ ਕਰੋ ਮੂੰਹ ਮਿੱਠਾ ਕਰੋ ਸੱਜਣੋ, ਮੂੰਹ ਮਿੱਠਾ ਸਾਰੇ। ਲਿਆ ਉਰਾ ਬਾਹਰ। ਬਸ। ਡੱਕਦੇ ਕਰੀ ਤੇ ਫੋਟੋ ਲਾਂਦੇ। ਬਸ ਠੀਕ ਹੈ।
ਉਹ ਦੋ ਤਿੰਨ ਜਣੇ ਤੇ ਬਹਿ ਜਾਓ ਯਾਰ, ਅਸੀਂ ਸੱਬਾ ਬਹਿ ਜਾਓ, ਇੱਕ ਜਣਾ ਉੱਤੇ ਰਾਣਾ ਬਹਿ ਜਾ ਉੱਤੇ।
ਲੈ ਵੀ ਵਧਾਈ ਬਣ ਗਈ ਜੀ।
ਓਕੇ, ਮੇਰੇ ਤੇ ਲਾ।
ਹਾਂ।
ਅੱਗੇ ਉਹਨੂੰ ਆਣਾ ਸੀ, ਮੱਥਾ ਟੇਕ ਗਿਆ। ਮੈਂ ਕਿਹਾ ਉਹਨਾਂ ਕੋਲ ਫਾਈਵ ਜੀ ਨੈਟ ਏ।
ਕੀ?
ਐਕਸਾਈਡ ਹੈ।
ਕੀ ਬੈਟਰੀ ਇੱਕ ਸਾਈਡ ਦੀ। ਕਿਵੇਂ? ਹੂੰ, ਨਹੀਂ, ਇੰਜਨ ਉੱਡਾ ਹੀ।
ਨਹੀਂ ਨਹੀਂ, ਜਿਵੇਂ ਵੀ ਆਪਣਾ ਹੀ ਕਿੱਡਾ ਹੁੰਦਾ ਲੱਗਾ।
ਮੁੰਡੋ, ਤੁਹਾਨੂੰ ਸਾਰਿਆਂ ਨੂੰ ਵਧਾਈਆਂ। ਹੁਣ ਤੇ ਵਾਲ ਕਟਾ ਲਏ ਮੈਂ ਵੀਰੇ ਨੇ ਕੁਝ
ਕਰਾ ਦੇਣੇ ਬਸ।
ਜੱਗਿਆ ਵਧਾਈਆਂ।
ਠੀਕ ਹੈ।
ਤੁਹਾਨੂੰ ਵਧਾਈਆਂ। ਠੀਕ।
ਮੈਂ ਕਿਹਾ ਚੱਲ ਇਹਨਾਂ ਨੂੰ ਮਾਰ ਕੇ ਦੂਜੀ ਸ਼ੋ ਵੀ ਆਉਣੀ ਦੋ ਤਰ੍ਹਾਂ ਦੀ।
ਦੋ ਤਰ੍ਹਾਂ ਦੇ ਨਹੀਂ, ਇਹਦੇ ਤੇ
ਇੱਕ ਨੰਬਰ ਪਾਵਰ ਤਾਂ ਇੱਕੋ ਹੀ ਨਹੀਂ ਹੈ ਨਾ?
ਹਾਂ।
ਜਾਈਦੇ ਵੀ ਦਿੱਤੀ ਸੀ।
ਹਾਂ, ਨਹੀਂ ਨਹੀਂ, ਛਤਰੀ ਤਾਂ ਲਵਾ ਕੇ ਲਿਆਉਣਾ ਸੀ।
ਟਾਇਰ ਵੱਡੇ ਹਨ।
ਉਹ ਆਨੇ ਵੀ ਹਜੇ ਦੋ ਦਿਨ ਹੋ ਜਾਓ।
ਛਤਰੀ ਤਾਂ ਦੇਣਗੇ, ਛਤਰੀ ਦੇਣਗੇ।
ਨਹੀਂ ਨਹੀਂ, ਆਪ ਹੀ ਲਾਉਣੀ ਛਤਰੀ।
ਆਪਣੇ ਕੋਲ ਪਈ ਛਤਰੀ, ਹਾਂ, ਘਰੇ ਪਈ, ਉਹਨਾਂ ਲੱਗੇ ਉਹਦੇ ਨਾਲ ਵੱਡੇ ਨੇ ਫਿਰ ਟਾਇਰ ਵੱਡੇ ਨੇ, ਵੱਡੇ ਕਿੱਥੇ ਨੇ?
ਆਈਨੇ ਲਾਂਦੇ ਟਾਇਰ।
ਇਹ ਗੁੱਲੀ ਆ ਜਾਣਾ।
ਘਰੇ ਫੇਰ ਨਹੀਂ ਵਾਲੇ ਹੋ ਜਾਣਗੇ ਆਪੇ ਹੀ।
ਚਾਰ ਹੀ ਟਾਇਰ ਲਾਉਂਦੇ ਆ ਜੋਰ।
ਠੀਕ ਹੈ।
ਠੀਕ ਹੈ, ਹੁਣ ਤੂੰ ਵੀ ਬੈ ਬੂਤੇ।